Of Ontario ਦੇ ਫੇਸਬੁੱਕ ਪੇਜ ਤੇ, YouTube channel ਤੇ ਦਾ ਲੱਕੀ ਕੁਰਾਲੀ ਸ਼ੋਅ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸੋ ਨਵਾਂ ਚੈਨਲ ਅਸੀਂ ਬਣਾਇਆ ਦਾ Lucky Kurali show, subscribe please ਸਾਰੇ ਕਰਿਓ ਜਿੰਨੇ ਵਾਚ ਕਰ ਰਹੇ। ਮੇਰੇ ਨਾਲ ਇਸ ਟਾਈਮ ਧਨੰਤਰ ਧਾਵੀ, ਇੰਡੀਆ ਦਾ ਟੌਪ ਦਾ ਪਲੇਅਰ Ambba Sur singh wala, ਜਿਨ੍ਹਾਂ ਨੂੰ ਵੱਡੇ ਵੱਡੇ ਸਨਮਾਨ ਵੀ ਮਿਲੇ ਆ। ਪਿਛਲੇ ਸਾਲ ਮਿਸ ਕਰ ਗਏ ਸੀਗੇ ਕੈਨੇਡਾ ਦਾ ਸੀਜ਼ਨ, ਉਹ ਤੋਂ ਪਹਿਲਾਂ ਪਹਿਲੇ ਸਾਲ ਆਏ ਸੀ ਕੈਨੇਡਾ ਦਾ ਸੀਜ਼ਨ, ਤੁਸੀਂ ਇੰਟਰਵਿਊਆਂ ਵੀ ਸੁਣੀਆਂ ਆ। ਪਰ ਇਸ ਸਾਲ ਬਾ ਕਮਾਲ ਇਹਨਾਂ ਨੇ ਕਬੱਡੀ ਖੇਡੀ ਆ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਤੌਰ ਤੇ। ਉਸ ਤੋਂ ਬਾਅਦ ਹੁਣ ਕੈਨੇਡਾ 'ਚ ਧੁੰਮਾਂ ਪਾ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅੰਬਾ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ।
ਆ ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਵੀ, ਸਾਰੀ ਟੀਮ ਪੰਜਾਬੀ ਨੂੰ ਤੇ ਸਾਰੇ ਆਡੀਅੰਸ ਨੂੰ ਸਤਿ ਸ਼੍ਰੀ ਅਕਾਲ ਜੀ।
ਅੰਬੇ, ਕਬੱਡੀ ਦੇ ਵਿੱਚ ਬੜਾ ਤੁਹਾਡੀ ਪ੍ਰੈਕਟਿਸ ਜਿਹੜੀ ਆ ਉਹਦੇ 'ਚ ਬੜਾ ਡਿਫਰੈਂਟ ਬਦਲਾਅ ਆਇਆ ਇਸ ਸਾਲ। ਮੈਂ ਜੇ ਦੇਖਾਂ ਤੁਹਾਡੀ ਗੇਮ ਦੇ ਵਿੱਚ ਕਿਹੋ ਜਿਹੀ ਪ੍ਰੈਕਟਿਸ ਕਰਦੇ ਹੋ ਇਸ ਸਾਲ? ਤਾਂ ਪੰਜਾਬ ਦੇ ਵਿੱਚ ਵੀ ਜੇ ਗੱਲ ਕਰੀਏ, ਸੀਲੂ ਵਰਗਿਆਂ ਨਾਲ ਬੜੇ ਪੇਚੇ ਪੈਂਦੇ ਰਹੇ, ਟੌਪ ਟੌਪ ਦੇ ਸਟਾਪਰਾਂ ਨਾਲ ਪੇਚੇ ਪੈਂਦੇ ਰਹੇ ਆ, ਬੜੇ ਟੂਰਨਾਮੈਂਟ ਦੇ ਬੈਸਟ ਬਣੇ ਹੋ। ਕੀ ਕਹਿਣਾ ਚਾਹੁੰਦੇ ਹੋ, ਪ੍ਰੈਕਟਿਸ ਡਿਫਰੈਂਟ ਕੀਤੀ ਆ, ਭਾਰ ਵੀ ਅੱਗੇ ਨਾਲੋਂ ਫਿੱਟ ਵੀ ਹੋ, ਕਾਫੀ ਅੱਗੇ ਨਾਲੋਂ ਜੈਂਟ ਲੱਗ ਰਹੇ ਹੋ?
ਹਾਂਜੀ ਭਾਜੀ, ਵਧੀਆ ਮਿਹਨਤ ਕੀਤੀ ਆ, ਜਿੱਦਾਂ ਵਧੀਆ ਮਿਹਨਤ ਕਰਨ ਲਈ ਖੇਡੀਦਾ। ਕੈਨੇਡਾ ਪਿਛਲੀ ਵਾਰੀ ਵੀਜ਼ਾ ਨਹੀਂ ਲੱਗਾ ਮੇਰਾ, ਮਿਹਨਤ ਤੇ ਪਿਛਲੀ ਵਾਰੀ ਵੀ ਕੀਤੀ ਸੀ, ਪਰ ਐਤਕੀ ਥੋੜ੍ਹੀ ਜਿਹੀ ਵਧੀਆ ਕੀਤਾ ਕਿ ਫਿਰ ਮਤਲਬ ਖੇਡਾਂਗੇ ਹਨਾ। ਵੀਜ਼ਾ ਨਹੀਂ ਥੋੜ੍ਹਾ ਹੋ ਗਿਆ ਸੀ, ਰਿਜੈਕਟ ਹੋ ਗਿਆ ਸੀ, ਫਿਰ ਐਤਕੀ ਵਧੀਆ ਵੀਜ਼ਾ ਲੱਗਾ, ਫਿਰ ਇਸ ਕਰਕੇ ਮਿਹਨਤ ਕਰਕੇ ਆਏ ਆ। ਵਧੀਆ ਖੇਡਾਂਗੇ, ਮਹਾਰਾਜ ਸੁੱਖ ਰੱਖੇ। ਹਾਂਜੀ।
ਅੰਬੇ, ਬਹੁਤ ਸੋਹਣੀ ਰੇਡ, ਸਟਾਈਲ ਬਹੁਤ ਵਧੀਆ ਹੈ, ਲੱਤ ਫੜਾ ਕੇ ਵੀ ਛੁਡਾ ਲੈਂਦੇ ਹੋ, ਕਾਫੀ ਮਿਹਨਤ ਕੀਤੀ ਲੱਗਦੀ ਆ, ਸਰੀਰ ਵੀ ਤੁਹਾਡਾ ਬਹੁਤ ਵਧੀਆ। ਮੈਂ ਕਹਿੰਦਾ ਨਾ ਸ਼ੱਬਾ ਭਾਜੀ ਹੁੰਦੇ ਸੀਗੇ ਖੇਡਦੇ ਆਪਣੇ ਗੁਰਦਾਸਪੁਰੀ ਆ, ਉਸ ਤੋਂ ਬਾਅਦ ਮੈਂ ਤੁਹਾਨੂੰ ਕਹਿ ਸਕਦਾ ਗੁਰਦਾਸਪੁਰ ਏਰੀਆ ਚੋਂ, ਮਾਝੇ ਚੋਂ ਕੋਈ ਭਲਵਾਨ ਉੱਠਿਆ ਤੁਹਾਡੇ ਵਰਗਾ, ਉਹਨਾਂ ਦੀਆਂ ਲੀਹਾਂ ਤੇ ਚੱਲ ਰਹੇ ਹੋ, ਉਹਨਾਂ ਨੂੰ ਮਿਲਦੇ ਰਹਿੰਦੇ ਹੋ ਸ਼ੱਬਾ ਭਾਜੀ ਦੇ ਨਾਂ ਤੇ ਵੀ? ਲੋਕ ਜਿਹੜੇ ਦੇਖਦੇ ਨੇ ਉਹਨਾਂ ਨੂੰ ਪਤਾ ਕਿੱਡਾ ਵੱਡਾ ਨਾਂ ਸੀ, ਤੁਹਾਨੂੰ ਵੀ ਪਤਾ ਹੈ, ਉਸਤਾਦ ਲੋਕ ਸੀ। ਮਿਲੇ ਹੋ ਕਦੀ ਸ਼ੱਬੇ ਭਾਜੀ ਨੂੰ?
ਹਾਂ ਭਾਜੀ, ਇੱਕ ਦੋ ਵਾਰੀ ਮਿਲੇ ਮੇਲੇ 'ਚ, ਬਹੁਤ ਤਗੜਾ ਪਲੇਅਰ ਸਾਡੇ ਏਰੀਏ ਦਾ ਜਿੱਦਾਂ ਹਨਾ, ਮਾਝੇ ਦਾ ਬਹੁਤ ਵੱਡਾ ਬਣਿਆ ਹੋਇਆ ਹਨਾ, ਤੇ ਉਹਨਾਂ ਨੂੰ ਵੇਖ ਕੇ ਜਿੱਦਾਂ ਹਨਾ ਖੇਡਣੀ ਸ਼ੁਰੂ ਕੀਤੀ ਤੇ ਵਧੀਆ ਜਿੱਦਾਂ ਉਹਨਾਂ ਵਰਗੇ ਬਣਾਂਗੇ ਹੋਰ ਵੀ ਗਾਂਹ ਤੇ ਵਧੀਆ ਜਿੱਦਾਂ ਹਨਾ ਖੇਡਾਂਗੇ ਭਾਜੀ।
ਅੱਛਾ ਅੰਬੇ, ਹੈ ਹੀ ਸਰੀਰ ਤੁਹਾਡਾ ਉਹਨਾਂ ਵਰਗਾ ਵੈਸੇ, ਮਹਾਰਾਜ ਕਿਰਪਾ ਕਰੇ ਦਗਾਂ ਵੀ। ਕੀ ਕਹਿਣਾ ਚਾਹੁੰਦੇ ਹੋ, ਸੀਲੂ ਨਾਲ ਬੜੇ ਪੰਗੇ ਪੈਂਦੇ ਰਹੇ ਇਸ ਸਾਲ, ਜੇ ਗੱਲ ਕਰੀਏ ਟਫ ਮੁਕਾਬਲੇ ਰਹੇ ਨੇ, ਥੱਪੜੋ ਥੱਪੜੀ ਵੀ ਕਈ ਮੇਲਿਆਂ ਤੇ ਹੋ ਗਏ ਸੀ, ਕਿਹੋ ਜਿਹਾ ਲੱਗਦਾ ਉਹਨਾਂ ਨਾਲ ਖੇਡ ਕੇ?
ਵਧੀਆ ਲੱਗਦਾ ਭਾਜੀ, ਜਿੱਦਾਂ ਮਤਲਬ ਗੋਡਾ ਉਹ ਵੀ ਵਧੀਆ ਜਿੱਦਾਂ ਹਨਾ, ਇੰਡੀਆ ਵੀ ਇਕੱਠੇ ਖੇਡਦੇ ਅਸੀਂ, ਉਹ ਵੀ ਨਵਾਂ ਜਿੱਦਾਂ ਖੂਨ ਆ ਹਨਾ, ਆਪਾਂ ਵੀ ਵਧੀਆ ਮਿਹਨਤ ਕੀਤੀ ਆ, ਉਹ ਵੀ ਭਲਵਾਨੀ ਮਿਹਨਤ ਕਰਦਾ ਰਿਹਾ, ਆਪਾਂ ਵੀ ਕਰਦੇ ਆ ਤੇ ਵਧੀਆ ਲੱਗਦਾ ਜਿੱਦਾਂ ਉਹ ਫੜ ਵੀ ਹਨਾ, ਮਤਲਬ ਭੱਜ ਵੀ ਜਾਈਦਾ, ਫੜ ਵੀ ਲਈਦਾ, ਵਧੀਆ ਜਿੱਦਾਂ ਮਤਲਬ ਗੁੱਡ ਲੱਗਦਾ ਖੇਡ ਕੇ ਜਦੋਂ ਮਤਲਬ ਹੁੰਦੇ, ਦੁਨੀਆ ਵੀ ਖੁਸ਼ ਹੁੰਦੀ, ਸਵਾਦ ਲੈਂਦੀ। ਹਾਂਜੀ।
ਅੱਛਾ ਅੰਬੇ, ਕਿਤੇ ਨਾ ਕਿਤੇ ਪ੍ਰੈਸ਼ਰ ਬਣਿਆ ਰਹਿੰਦਾ, ਕੋਈ ਇਹੋ ਜਿਹਾ ਸਟਾਪਰ ਤੁਹਾਨੂੰ ਲੱਗਦਾ ਸੋ ਫਾਰ ਇਸ ਟਾਈਮ ਤਾਂ ਤੁਸੀਂ ਪੀਕ ਤੇ ਹੋ, ਜਦੋਂ ਬੰਦਾ ਪੀਕ ਤੇ ਹੁੰਦਾ ਪੱਬਾਂ ਤੇ ਰਹਿੰਦਾ ਹਮੇਸ਼ਾ, ਸਾਰੇ ਇੱਕੋ ਜਿਹੇ ਲੱਗਦੇ ਆ ਜਦੋਂ ਬੰਦਾ ਨੰਬਰ ਲੈਂਦਾ, ਪਰ ਕੋਈ ਨਾ ਕੋਈ ਸਟਾਪਰ ਤੁਹਾਨੂੰ ਲੱਗਦਾ ਜਿਹੜਾ ਟਫ ਟਾਈਮ ਦਿੰਦਾ ਇਸ ਟਾਈਮ ਤੁਹਾਨੂੰ?
ਹਾਂ ਭਾਜੀ, ਜਿੱਦਾਂ ਮਤਲਬ ਵਧੀਆ ਜਿੱਦਾਂ ਹੁਣ ਤੇ ਜਿਵੇਂ ਘਾਹ ਤੇ ਗਰਾਊਂਡ ਤੇ ਮੈਨੂੰ ਘੱਟ ਹੁੰਦਾ, ਮਿੱਟੀ ਤੇ ਹੁੰਦਾ ਥੋੜ੍ਹਾ ਜਿਹਾ, ਕਿ ਮਿੱਟੀ ਤੇ ਥੋੜ੍ਹਾ ਲੱਤਾਂ ਲੁੱਤਾਂ ਤੋਂ ਹੁੰਦਾ, ਘਾਹ ਤੇ ਥੋੜ੍ਹਾ ਕੌਨਫੀਡੈਂਸ ਵੀ ਹੁੰਦਾ ਕਿ ਨਹੀਂ ਕੋਈ ਚੱਕਰ ਨਹੀਂ, ਘਾਹ ਤੇ ਥੋੜ੍ਹਾ ਕਬੱਡੀ ਮੈਨੂੰ ਵਧੀਆ ਲੱਗਦੀ, ਸੌਖੀ ਲੱਗਦੀ ਖੇਡਣੀ ਬਹੁਤ ਜ਼ਿਆਦੀ। ਹਾਂਜੀ, ਤੇ ਮਿੱਟੀ ਤੇ ਥੋੜ੍ਹਾ ਜਿਹਾ ਹੁੰਦਾ, ਘਾਹ ਤੇ ਨਹੀਂ ਕੋਈ ਪ੍ਰੋਬਲਮ।
ਘਾਹ ਤੇ ਕੋਈ ਪ੍ਰੋਬਲਮ ਨਹੀਂ, ਜਿਹੜਾ ਮਰਜ਼ੀ ਸਟਾਪਰ ਆ ਜਾਵੇ। ਅੱਛਾ, ਇੱਕ ਮੈਨੂੰ ਇਹ ਗੱਲ ਦੱਸੋ, ਤੁਹਾਡਾ ਸਨਮਾਨ ਹੋਇਆ ਬਹੁਤ ਵੱਡੀ ਗੱਡੀ ਨਾਲ, ਬਹੁਤ ਘੱਟ ਮੇਰਾ ਖਿਆਲ ਹੋਇਆ ਹੀ ਨਹੀਂ ਕਦੇ ਕਬੱਡੀ ਦੇ ਪਲੇਅਰਾਂ ਦਾ ਐਡੀ ਵੱਡੀ ਗੱਡੀ ਦੇ ਨਾਲ। ਕਿਹੜੇ ਪ੍ਰਮੋਟਰ ਸਨ ਉਸ ਟੂਰਨਾਮੈਂਟ ਦੇ ਵੀ ਬੈਸਟ ਬਣੇ ਹੋ, ਬੜੇ ਕਰੋੜਾਂ ਰੁਪਈਆ ਉੱਥੇ ਕਹਿ ਸਕਦਾ ਵੀ ਉਹਨਾਂ ਨੇ ਵਾਰ ਦਿੱਤਾ ਤੁਹਾਡੇ ਉੱਤੋਂ ਦੀ। ਉਸ ਗੱਡੀ ਬਾਰੇ ਵੀ ਜਰੂਰ ਦੱਸੋ, ਸਨਮਾਨ ਬਾਰੇ ਵੀ ਜਰੂਰ ਦਰਸ਼ਕਾਂ ਨੂੰ ਦੱਸੋ।
ਹਾਂਜੀ ਭਾਜੀ, ਉਹ ਰੇਂਜ ਰੋਵਰ ਗੱਡੀ ਨਾਲ ਸਨਮਾਨਿਤ ਹੋਇਆ, ਸਾਰਿਆਂ ਵੇਖਿਆ ਲੋਕਾਂ ਨੇ। ਉਹ ਆਪਣੇ ਮਤਲਬ ਵੀਰੋ ਨਹੀਂ, ਆਪਣੇ ਭਰਾ ਹੀ ਆ, ਆਸਟ੍ਰੇਲੀਆ ਤੋਂ ਆ, ਅਰਸ਼ ਖੱਖ, ਭਿੰਦਾ ਖਹਿਰਾ, ਲਵ ਖੱਖ ਤੇ ਦਿਓਲ ਦਿਓਲ ਵੀਰਾ ਹਨਾ, ਤੇ ਹੋਰ ਵੀ ਕਾਫੀ ਵੀਰ ਆ, ਕਈਆਂ ਦੇ ਮੈਨੂੰ ਨਾਮ ਨਹੀਂ ਚੇਤੇ ਹਨਾ, ਜਿੱਦਾਂ ਜਿਹੜੇ ਆਪਣੇ ਨਾਲ ਮਤਲਬ ਉਹਨਾਂ ਨੇ ਆਪਣਾ ਸਨਮਾਨਿਤ ਕੀਤਾ, ਆਸਟ੍ਰੇਲੀਆ ਤੋਂ ਕੀਤਾ। ਹਰੀ ਸਿੰਘ ਨਲੂਆ ਕਲੱਬ ਕਬੱਡੀ ਕਲੱਬ ਆ, ਉਹਨਾਂ ਨੇ ਮੇਰਾ ਸਨਮਾਨਿਤ ਕੀਤਾ ਜਿੱਦਾਂ ਹਨਾ। ਤੇ ਉਦਾਂ ਤੇ ਮਿਲਣੀ ਸੀ ਰੇਂਜ ਰੋਵਰ ਮਤਲਬ ਕਿ ਭਾਜੀ ਆਸਟ੍ਰੇਲੀਆ, ਫਿਰ ਉਹਨਾਂ ਨੇ ਆਪਾਂ ਨੂੰ ਮਤਲਬ ਉੱਥੇ ਇੰਡੀਆ ਦਿੱਤੀ ਹਨਾ, ਕਹਿੰਦੇ ਇੰਡੀਆ ਤੋਂ ਉਦੋਂ ਭਲੱਥੀ ਜਿਵੇਂ ਬੱਲ ਭਾਈ ਦਾ ਟੂਰਨਾਮੈਂਟ ਸੀ, ਉੱਥੇ ਜਿੱਦਾਂ ਦਿੱਤੀ ਗਈ, ਉੱਥੇ ਮੈਂ ਹਾਰਲੇ ਵੀ ਜਿੱਤਿਆ, ਦੋ ਤਿੰਨ ਮੋਟਰਸਾਈਕਲ ਵੀ ਭਾਈ ਜਿੱਤੇ, ਵਧੀਆ ਜਿੱਦਾਂ ਬਹੁਤ ਵਧੀਆ ਸੀ ਉਦੋਂ ਦਿਨ ਮੇਰਾ। ਹਾਂਜੀ।
ਅੱਛਾ ਅੰਬੇ, ਇਸ ਸਾਲ ਕਿੰਨੇ ਕੁ ਮੋਟਰਸਾਈਕਲ ਇਕੱਠੇ ਕਰ ਲਏ ਆ ਜੇ ਪੰਜਾਬ ਦੀ ਗੱਲ ਕਰੀਏ?
ਮੋਟਰਸਾਈਕਲ ਭਾਜੀ ਮੈਂ ਤੀਹ ਪੈਂਤੀ ਜਿੱਤ ਗਿਆ ਮੋਟਰਸਾਈਕਲ ਉਦਾਂ, ਤੇ ਛੇ ਸੱਤ ਕੁ ਬੁਲਟ ਜਿੱਤ ਲਏ ਆ, ਤੇ ਟਰੈਕਟਰ ਜਿੱਤ ਲਏ ਅੱਠ ਨੌ ਭਾਜੀ, ਅੱਠ ਨੌ ਇੰਨੇ ਟਰੈਕਟਰ ਜਿੱਤ ਲਏ। ਹਾਂਜੀ,
ਬਹੁਤ ਵਧੀਆ ਗੱਲ ਹੈ। ਅੱਛਾ ਅੰਬੇ, ਜਿਹੜਾ ਮੈਟਰੋ ਕਬੱਡੀ ਕਲੱਬ ਲਈ ਤੁਸੀਂ ਇੱਥੇ ਖੇਡ ਰਹੇ ਹੋ ਸੁੱਖਾ ਮਾਨ ਜੀ ਲਈ, ਇੱਕ ਸਾਲ ਤੁਹਾਡਾ ਮਿਸ ਹੋ ਗਿਆ ਪਿਛਲਾ ਸਾਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਔਰ ਅੱਜ ਦੀ ਕਬੱਡੀ ਬਾਰੇ ਵੀ ਜ਼ਰੂਰ ਗੱਲ ਕਰਿਓ।
ਹਾਂਜੀ ਭਾਜੀ, ਉਹ ਪੇਪਰ ਵਰਕ ਜੀ ਥੋੜਾ ਗਲਤੀ ਹੋ ਗਈ ਜਿੱਦਾਂ ਹਨਾ ਪਹਿਲਾਂ, ਤੇ ਇਸ ਕਰਕੇ ਮੇਰਾ ਵੀਜ਼ਾ ਨਹੀਂ ਲੱਗਿਆ, ਰਿਜੈਕਟ ਹੋ ਗਿਆ ਦੋ ਤਿੰਨ ਵਾਰੀ। ਫਿਰ ਪਿਛਲੇ ਸਾਲ ਮੈਂ ਮਿਸ ਹੋ ਗਿਆ, ਫਿਰ ਐਰਕੀ ਇਹਨਾਂ ਨੇ ਵਧੀਆ ਜਿੱਦਾਂ ਜ਼ੋਰ ਮਾਰ ਕੇ ਹਨਾ, ਮਤਲਬ ਸੁੱਖ ਧਾਲੀਵਾਲ ਭਾਜੀ ਜਿਹੜੇ ਐਮਪੀ ਆਪਣੇ ਹਨਾ ਬੀਸੀ ਤੋਂ, ਉਹਨਾਂ ਨੇ ਜਿੱਦਾਂ ਲਵਾਇਆ, thank you ਆ ਉਹਨਾਂ ਦਾ, ਸਾਰੀ ਫੈਡਰੇਸ਼ਨ ਦਾ ਜਿਹਨਾਂ ਮੇਰਾ ਵੀਜ਼ਾ ਲਵਾ ਕੇ ਮੈਨੂੰ ਸੱਦਿਆ, ਬਹੁਤ ਬਹੁਤ ਧੰਨਵਾਦ ਭਾਜੀ।
ਅੱਛਾ, ਜੇ ਗੱਲ ਕਰੀਏ ਪਾਕਿਸਤਾਨ ਦੀ ਟੀਮ ਬੜੀ ਤਗੜੀ ਇਸ ਟਾਈਮ ਬਣੀ ਆ, ਰਾਇਲ ਕਿੰਗ ਯੂ ਐਸ ਏ, ਕਿਹੋ ਜਿਹਾ ਦੇਖਦੇ ਹੋ ਉਹਨਾਂ ਦੇ ਸਟਾਪਰਾਂ ਨੂੰ, ਕਿਉਂਕਿ ਤੁਸੀਂ ਵੀ ਦੇਖਦੇ ਰਹੇ ਹੋ ਸਵੇਰ ਦੇ ਮੈਚ, ਪਹਿਲਾਂ ਵੀ ਤੁਸੀਂ ਦੇਖਦੇ ਹੋ YouTube ਤੇ, ਕਿਹੋ ਜਿਹਾ ਮੈਚ ਤੁਹਾਡਾ ਉਹਨਾਂ ਨਾਲ ਰਹੇਗਾ?
ਵਧੀਆ ਹੋਊਗਾ ਭਾਜੀ ਮੈਚ, ਜਿੱਦਾਂ ਉਹ ਵੀ ਭਾਰੇ ਆ, ਵਧੀਆ ਖੇਡਦੇ ਸਾਰੇ ਹੀ, ਮਤਲਬ ਪੁਰਾਣੇ ਪਲੇਅਰ ਆ, ਕੋਈ ਨਵੇਂ ਆ, ਵਧੀਆ ਲੱਗੂਗਾ ਮੈਚ, ਗੁੱਡ ਲੱਗੂਗਾ, ਬਾਕੀ ਬਾਬਾ ਸੁੱਖ ਰੱਖੇ, ਵਧੀਆ ਹੋਊਗਾ।
ਇੱਕ ਨਵਾਂ ਚੈਨਲ ਬਣਾਇਆ ਆਪਾਂ ਦਾ ਲੱਕੀ ਕੁਰਾਲੀ ਸ਼ੋਅ, ਅਪੀਲ ਕਰੋ ਦਰਸ਼ਕਾਂ ਨੂੰ ਕਿ ਸਬਸਕ੍ਰਾਈਬ ਕਰਨ।
ਹਾਂਜੀ ਹਾਂਜੀ ਭਾਜੀ, ਸਾਰੇ ਦਰਸ਼ਕਾਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਭਾਈ ਦੇ ਚੈਨਲ ਨੂੰ ਕਰੋ ਫੋਲੋ ਤੇ ਜਿੱਦਾਂ ਵੀ ਹਨਾ ਵਧੀਆ ਭਾਜੀ। ਹਾਂਜੀ,
thank you so much Ambe. ਜਿਹੜੇ ਤੁਹਾਨੂੰ ਚਾਹਣ ਵਾਲੇ ਆ ਉਹਨਾਂ ਲਈ ਕੋਈ ਮੈਸੇਜ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ?
Thank you ਭਾਜੀ, ਸਾਰੇ ਹੀ ਲੋਕਾਂ ਦੇ ਨਾਲ ਆਪਾਂ ਵਾਂ, ਆਡੀਅੰਸ ਦੇ ਨਾਲ ਆਪਾਂ ਵਾਂ, thank you ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, thank you ਬਹੁਤ ਬਹੁਤ, ਇਹਨਾਂ ਕਰਕੇ ਆਪਾਂ ਵਾਂ।